ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਮੇਰੇ YouTube channel ਨੂਰ ਕੁਕਿੰਗ 923 ਤੇ ਸਵਾਗਤ ਹੈ। ਅਸੀਂ ਬਣਾਈਆਂ ਸੀ ਤਿਲਾਂ ਵਾਲੀਆਂ ਖੋਏ ਦੀਆਂ ਪਿੰਨੀਆਂ ਤੇ ਮੈਂ ਸੋਚਿਆ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰਾਂ। ਸਭ ਤੋਂ ਪਹਿਲਾਂ ਬਾਲ ਲਈ ਹੈ ਜੀ ਆਪਾਂ ਚੁੱਲ੍ਹੇ ਵਿੱਚ ਅੱਗ। ਚੁੱਲ੍ਹੇ ਵਿੱਚ ਅੱਗ ਬਾਲਣ ਤੋਂ ਬਾਅਦ ਧਰ ਲੈਣੀ ਹੈ ਜੀ ਕੜਾਹੀ ਤੇ ਅੱਗ ਹਲੇ ਹਲਕੀ ਜਿਹੀ ਉਹ ਰੱਖੀ ਹੋਈ ਹੈ ਤੇ ਨਾਲ ਦੀ ਨਾਲ ਪਾ ਦੇਣਾ ਹੈ ਜੀ ਉਸ ਵਿੱਚ ਦੁੱਧ। ਦੁੱਧ ਤੁਸੀਂ ਆਪਣੇ ਹਿਸਾਬ ਨਾਲ ਲੈ ਸਕਦੇ ਹੋ, ਜਿੰਨਾ ਕੁ ਤੁਸੀਂ ਖੋਆ ਬਣਾਉਣਾ ਚਾਹੁੰਦੇ ਹੋ। ਤੇ ਕਰ ਲਈ ਹੈ ਜੀ ਹਲਕੀ ਜਿਹੀ ਅੱਗ ਤੇਜ਼। ਇਸ ਵਿੱਚ ਖੁਰਚਣਾ ਹੈ ਜੋ ਨਾਲ ਨਾਲ ਚਲਾਉਂਦੇ ਰਹਿਣਾ ਹੈ, ਕਿਉਂਕਿ ਦੁੱਧ ਤਾਂ ਜੋ ਹੇਠਾਂ ਨਾ ਲੱਗੇ, ਨਹੀਂ ਤਾਂ ਫਿਰ ਜਲਣ ਦੀ ਸਮੈਲ ਹੈ ਜੋ ਦੁੱਧ ਵਿੱਚੋਂ ਆਉਣ ਲੱਗ ਜਾਂਦੀ ਹੈ। ਖੋਆ ਬਣਾਉਣ ਨੂੰ ਬਹੁਤ ਟਾਈਮ ਲੱਗਦਾ ਹੈ, 3 ਤੋਂ 4 ਘੰਟੇ ਆਰਾਮ ਨਾਲ ਲੱਗ ਗਏ ਸੀ। ਛੋਟੀਆਂ ਛੋਟੀਆਂ ਕਲਿੱਪਾਂ ਲੈ ਕੇ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਸਾਡਾ ਖੋਆ ਬਣਨ ਹੀ ਵਾਲਾ ਏ। ਦੁੱਧ ਨੇ ਜੋ ਖੋਏ ਦਾ ਰੂਪ ਹੈ ਉਹ ਚੰਗੀ ਤਰ੍ਹਾਂ ਧਾਰਨ ਕਰ ਲਿਆ ਤੇ ਦੇਖੋ, ਖੋਆ ਸਾਡਾ ਬਣ ਕੇ ਤਿਆਰ ਹੈ। ਅਸੀਂ ਇਸ ਨੂੰ ਉਤਾਰ ਲਿਆ ਜੀ ਚੁੱਲ੍ਹੇ ਤੋਂ ਹੇਠਾਂ। ਠੰਡਾ ਹੋਣ ਤੋਂ ਬਾਅਦ ਹਲਕਾ ਜਿਹਾ ਅਸੀਂ ਇਸ ਨੂੰ ਕੱਢ ਲਿਆ ਜੀ ਥਾਲ ਵਿੱਚ। ਥਾਲ ਵਿੱਚ ਕੱਢਣ ਤੋਂ ਬਾਅਦ ਅਸੀਂ ਕੜਾਹੀ ਹੈ ਜੋ ਚੁੱਲ੍ਹੇ 'ਤੇ ਧਰ ਦੇਣੀ ਹੈ ਜੀ ਦੁਬਾਰਾ ਤੇ ਪਾ ਦਿੱਤਾ ਹੈ ਜੀ ਇਸ ਵਿੱਚ ਘਿਓ। ਅਸੀਂ ਇਸ ਨੂੰ ਬਿਨਾਂ ਘਿਓ ਤੋਂ ਵੀ ਸੂਜੀ ਨੂੰ ਭੁੰਨ ਸਕਦੇ ਹਾਂ, ਪਰ ਇਸ ਨਾਲ ਘਿਓ ਨਾਲ ਜੋ ਟੇਸਟ ਥੋੜ੍ਹਾ ਜਿਹਾ ਹੋਰ ਵੀ ਜ਼ਿਆਦਾ ਵਧੀਆ ਆ ਜਾਂਦਾ। ਉਹ ਆਪਣੀ ਮਰਜ਼ੀ ਹੈ ਵੀ ਇੱਦਾਂ ਹੀ ਭੁੰਨਣੀ ਹੈ ਜਾਂ ਘਿਓ ਪਾ ਕੇ। ਹਲਕੀ ਜਿਹੀ ਬਰਾਊਨ ਹੋਣ ਤੋਂ ਬਾਅਦ ਅਸੀਂ ਇਸ ਵਿੱਚ ਡਰਾਈ ਫਰੂਟ, ਤਿਲ ਵਗੈਰਾ ਜੋ ਜੋ ਵੀ ਤੁਸੀਂ ਪਾਉਣਾ ਚਾਹੁੰਦੇ ਹੋ, ਇਸ ਵਿੱਚ ਪਾ ਸਕਦੇ ਹੋ। ਪਾਉਣ ਤੋਂ ਬਾਅਦ ਅਸੀਂ ਇਸ ਨੂੰ ਕਰ ਲੈਣਾ ਹੈ ਜੀ ਚੰਗੀ ਤਰ੍ਹਾਂ ਮਿਕਸ। ਮਿਕਸ ਕਰਨ ਤੋਂ ਬਾਅਦ ਅਸੀਂ ਇਸ ਵਿੱਚ ਜੋ ਤੁਹਾਨੂੰ ਫਸਟ ਸਟੈਪ ਦਿਖਾਇਆ ਹੈ ਖੋਏ ਦਾ, ਜੋ ਅਸੀਂ ਬਣਾ ਕੇ ਰੱਖਿਆ ਹੈ, ਉਹ ਅਸੀਂ ਥੋੜ੍ਹਾ ਥੋੜ੍ਹਾ ਕਰਕੇ ਇਸ ਵਿੱਚ ਪਾ ਦੇਣਾ ਤੇ ਨਾਲ ਨਾਲ ਖੁਰਚਣਾ ਚਲਾਉਂਦੇ ਰਹਿਣਾ ਤਾਂ ਜੋ ਖੋਆ ਸੂਜੀ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਵੇ।
ਖੋਆ ਮਿਕਸ ਕਰਨ ਤੋਂ ਬਾਅਦ ਅਸੀਂ ਇਸ ਵਿੱਚ ਪਾ ਦੇਣੀ ਹੈ ਜੀ ਦੇਸੀ ਖੰਡ, ਜਾਂ ਬੂਰਾ ਵੀ ਪਾ ਸਕਦੇ ਹੋ। ਜੋ ਵੀ ਤੁਹਾਨੂੰ ਵਧੀਆ ਲੱਗਦਾ, ਤੁਸੀਂ ਉਹ ਇਸ ਵਿੱਚ ਪਾ ਸਕਦੇ ਹੋ। ਮਿਸ਼ਰਣ ਹੈ ਜੋ ਸਾਡਾ ਬਣ ਕੇ ਤਿਆਰ ਹੈ ਜੀ। ਚੰਗੀ ਤਰ੍ਹਾਂ ਇਸ ਨੂੰ ਮਿਕਸ ਕਰਨ ਤੋਂ ਬਾਅਦ ਅਸੀਂ ਇਸ ਦੀਆਂ ਵੱਟ ਲੈਣੀਆਂ ਜੀ ਪਿੰਨੀਆਂ। ਅਤੇ ਪਿੰਨੀਆਂ ਬਣ ਕੇ ਸਾਡੀਆਂ ਹੋ ਗਈਆਂ ਜੀ ਤਿਆਰ। ਤੁਸੀਂ ਇਸ ਨੂੰ ਚਾਹ ਜਾਂ ਦੁੱਧ ਨਾਲ ਸਰਵ ਕਰ ਸਕਦੇ ਹੋ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ।